ਵੀਡੀਓ ਲੈ ਕੇ ਆਏ ਆ ਨਾ, ਇਹ ਵੀਡੀਓ ਆ ਘੋੜਾ ਡਿੱਗ ਗਿਆ ਸਵੀਮਿੰਗ ਪੂਲ ਦੇ ਵਿੱਚ। ਪਹਿਲੀ ਵਾਰ ਇਹ ਘਟਨਾ ਹੋਈ ਮੇਰੀ ਲਾਈਫ ਦੇ ਵਿੱਚ, 4-5 ਸਾਲ ਹੋ ਗਏ ਘੋੜਿਆਂ ਦੇ ਵਿੱਚ, ਪਰ ਮੈਂ ਇਦਾਂ ਦਾ ਸਿਸਟਮ ਨਹੀਂ ਵੇਖਿਆ। ਫਿਰ ਕਿਵੇਂ ਕੱਢਿਆ ਘੋੜੇ ਨੂੰ, ਕਿਵੇਂ ਡਿੱਗਿਆ, ਆਹ ਦੇਖੋ ਵੀ ਅਸੀਂ ਤਾਂ ਭਾਈ ਜਦੋਂ ਡਿੱਗਿਆ ਤੇ ਉਹਦੇ ਲਈ JCB ਵੀ ਮੰਗਾਈ, ਵੱਡਾ ਹਾਈਡਰਾ ਮੰਗਾਇਆ ਵੀ ਇਹਦੀਆਂ ਲੱਤਾਂ ਨਾਲ ਵੀ ਪਾਗਣ ਤੋਂ ਬਾਅਦ ਵੀ ਬਾਈ ਪਿਆਰ ਕਰਕੇ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ। ਕਿਵੇਂ ਘੋੜਾ ਕੱਢਿਆ, ਕਿਵੇਂ ਇਹ ਥੱਲੇ ਉੱਤੇ ਕੀਤਾ ਜਾਂ ਕਿਹੜੀਆਂ-ਕਿਹੜੀਆਂ ਕੋਸ਼ਿਸ਼ਾਂ ਕੀਤੀਆਂ, ਸੋ ਵੀਡੀਓ ਦੇ ਨਾਲ ਜੁੜੇ ਰਹੋ ਤੇ ਸਾਰੀ ਗੱਲਬਾਤ ਤੁਹਾਨੂੰ ਦੱਸਦੇ ਹਾਂ। ਜਦੋਂ ਘੋੜਾ ਅਸੀਂ ਖੋਲ ਕੇ ਸ਼ੂਟ ਵਾਸਤੇ ਲੈ ਕੇ ਆਏ ਰੈਡੀ ਰੂਡੀ ਹੋ ਕੇ ਨਹਾਉਣ ਤੋਂ ਬਾਅਦ, ਤੇ ਘੋੜੇ ਨੂੰ ਵੀ ਲੱਗਿਆ ਕਿ ਗਰਮੀ ਹੈਗੀ ਆ, ਗਰਮੀ ਤੁਹਾਨੂੰ ਪਤਾ ਹੀ ਆ ਵੀ ਟੈਂਪਰੇਚਰ ਕਿੱਥੇ ਜਾ ਰਿਹਾ ਬਾਈ, ਤੇ ਘੋੜੇ ਨੂੰ ਲੱਗਾ ਕਿ ਯਾਰ ਮੈਂ ਵੀ ਨਹਾਉਣਾ। ਘੋੜੇ ਨੇ ਇੱਧਰ ਨਹੀਂ ਵੇਖਿਆ, ਉੱਧਰ ਨਹੀਂ ਦੇਖਿਆ, ਸਿੱਧੀ ਛਾਲ ਮਾਰਤੀ ਸਵੀਮਿੰਗ ਪੂਲ 'ਚ। ਅੱਛਾ, ਮਾਰ ਤੇ ਉਹ ਬੈਠਾ, 1 ਘੰਟਾ 1.5 ਘੰਟਾ ਇੰਜੋਏ ਕੀਤਾ ਘੋੜੇ ਨੇ ਪੂਰਾ, ਫਿਰ ਉਹਦੇ ਤੋਂ ਨਿਕਲਿਆ ਨਾ ਜਾਵੇ। ਅਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ ਸਾਰੇ ਭਰਾਵਾਂ ਨੇ, ਜਿੰਨੇ ਵੀ ਉੱਥੇ ਹੈਗੇ ਸੀ, ਮੇਰੇ ਖਿਆਲ 12-13 ਜਾਣੇ ਸੀਗੇ ਭਰਾ, ਜਿਹੜਾ ਵੀ ਆਉਂਦਾ ਸੀ ਕੋਈ ਚਲਿਆ ਜਾਂਦਾ ਸੀਗਾ। ਬਾਈ ਆਰ ਸਟੱਡ ਫਾਰਮ ਵਾਲੇ ਦੇ ਉੱਤਰਾਖੰਡ ਦੇ ਵਿੱਚ ਆਪਾਂ ਗਏ ਸੀ ਸ਼ੂਟ ਕਰਨ, ਤੁਹਾਨੂੰ ਦੱਸਿਆ ਸੀ, ਜਿੰਨੀਆਂ ਵੀਡੀਓ ਵੀ ਪਾਈਆਂ ਸੀ ਤੇ ਕੁਝ ਵੀਡੀਓ ਆਉਣ ਵੀ ਵਾਲੀਆਂ ਨੇ। ਤੇ ਉਹ ਭਰਾ ਦਾ ਘੋੜਾ ਹੈ ਬਾਈ ਅਭਿਸ਼ੇਕ ਸ਼ਰਮਾ ਦਾ, ਆਪਣੇ ਬਹੁਤ ਹੀ ਪਿਆਰੇ ਮਿੱਤਰ ਨੇ। ਤੇ ਆ ਇੱਕ ਵੀਰ ਨੇ ਸੋਚਿਆ ਕਿ ਮੈਂ ਨਾ ਵਿੱਚ ਜਾਣਾ, ਇਹਨੂੰ ਲੱਲਾ ਪੱਪਾ ਲਾਉਣਾ, ਕੋਈ ਪਿਆਰ ਪਿਊਰ ਕਰਦਾ, ਹੱਥ ਫੇਰਦਾ। ਤੇ ਘੋੜਾ ਥੋੜਾ ਜਿਹਾ ਵੀ ਨਰਵਸ ਸੀਗਾ, ਜ਼ਿਆਦਾ ਹੀ ਨਰਵਸ ਹੀ ਹੋ ਗਿਆ ਵੀ ਥੋੜਾ ਜਿਹਾ ਇਹਦਾ ਦਿਲ ਵਧੀ ਹੋਊਗੀ। ਬਾਈ ਵਿੱਚ ਗਿਆ, ਕੱਪੜੇ ਲਾਏ, ਵਿੱਚ ਜਾ ਕੇ ਪਾਰੀਆਂ ਪੂਰੀਆਂ ਕੀਤੀਆਂ, ਪੱਪੀਆਂ ਜੱਫੀਆਂ ਪਾਈਆਂ, ਪਰ ਘੋੜੇ ਨੇ ਕਹਿ ਦਈਏ ਵੀ ਫੇਰ ਘੋੜੇ ਨੂੰ ਦੜਾਇਆ ਵਿੱਚ, ਡਰਾ ਡਰੂ ਕੇ ਉਹਨੂੰ ਥੋੜਾ ਬਹੁਤਾ ਕਰਕੇ ਵੀ ਚੱਲ ਯਾਰ ਬਾਹਰ ਛਾਲ ਮਾਰ ਕੇ ਨਿਕਲ ਜੇ। ਇੱਕ ਤਾਂ ਪਾਣੀ ਦੀ ਜਿਹੜੀ ਆਪਾਂ ਪਾਣੀ ਦੇ ਵਿੱਚ ਦੌੜਦੇ ਆ, ਉਹ ਤੁਹਾਨੂੰ ਪਤਾ ਵੀ ਬੰਦੇ ਤੋਂ ਭੱਜਿਆ ਨਹੀਂ ਜਾਂਦਾ। ਆਪਾਂ ਵਾਹਣ ਦੇ ਵਿੱਚ ਹੁਣ ਝੋਨੇ ਲੱਗਣੇ ਆ, ਖਾਲੀ ਵਾਹਣ ਦੇ ਵਿੱਚ ਦੌੜਨ 'ਚ ਤੇ ਝੋਨੇ ਵਾਲੇ ਵਾਹਣ ਦੇ ਪਾਣੀ ਜਿੱਥੇ ਲੱਗਾ ਹੋਵੇ ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ, ਜ਼ੋਰ ਜ਼ਿਆਦਾ ਲੱਗਦਾ। ਸੋ ਇੱਥੇ ਵੀ ਇਦਾਂ ਹੀ ਹੋਇਆ ਤੇ ਆਵੇ ਥੋੜਾ ਨਾ ਘੋੜਾ ਤਾਂ ਚੜ੍ਹਦਾ ਹੁੰਦਾ ਸੀ, ਪਰ ਫੇਰ ਮਗਰਲੀ ਲੱਤ ਨਹੀਂ ਸੀ ਉਹ ਮੰਨ ਲਓ ਪਹੁੰਚ ਪਾਉਂਦੀ। ਤੇ ਅਗਲੇ ਪਾਸਿਓਂ ਜਿੱਥੋਂ ਘੋੜਾ ਹੁਣ ਚੜ੍ਹਦਾ ਪਿਆ ਸੀ, ਇੱਥੇ ਹੈਗਾ ਹੈ ਇਹਦਾ ਪਾਣੀ ਲੈਵਲ ਹੈਗਾ ਯਾਨੀ ਕਿ 3 3.25 ਫੁੱਟ, ਤੇ ਜਿਹੜਾ ਪਰਲੇ ਪਾਸੇ ਨੂੰ ਹੈ ਉੱਥੇ ਹੈਗਾ 6.5 ਫੁੱਟ, ਯਾਨੀ ਕਿ ਜਿੱਧਰੋਂ ਭੱਜ ਕੇ ਆਉਂਦਾ ਹੈ ਘੋੜਾ। ਤੇ ਇੱਥੇ ਆਣ ਕੇ ਘੋੜੇ ਨੂੰ ਫੇਰ ਪਤਾ ਨਹੀਂ ਕੀ ਹੁੰਦਾ ਸੀ, ਘੋੜਾ ਬਾਈ ਬਹੁਤ ਜਦੋਜਹਿਦ ਕੀਤੀ। ਪਿੱਛੋਂ ਅਸੀਂ ਸੋਚਿਆ ਵੀ ਇਹ ਤੋਂ ਚੜਿਆ ਨਹੀਂ ਜਾਂਦਾ, ਮੁੰਡੇ ਕਹਿੰਦੇ ਵੀ ਜਦੋਂ ਇਦਾਂ ਆਵੇ ਭੱਜ ਕੇ ਆਊਗਾ, ਮਗਰੋਂ ਆਪਾਂ ਰੱਸਾ ਪਾ ਲਾਂਗੇ ਤੇ ਰੱਸੇ ਨਾਲ ਪਾ ਕੇ ਜ਼ੋਰ ਮਾਰਾਂਗੇ, ਥੋੜਾ ਮਾੜੀ ਮੋਟੀ ਸਪੋਰਟ ਕਰਾਂਗੇ ਤੇ ਸ਼ਾਇਦ ਕਿਤੇ ਨਾ ਕਿਤੇ ਜਿਹੜੀ ਮਗਰਲੀ ਲੱਤ ਵੀ ਹੈ ਉਹ ਆ ਜੇ। ਅੱਛਾ, ਫੇਰ ਇਧਰੋਂ ਵੀ ਨਾ ਗੱਲ ਬਣੀ ਬਾਈ, ਬਹੁਤ ਡਰਾਇਆ ਵੀ ਮਾੜਾ ਮੋਟਾ ਜਿੰਨਾ ਵੀ ਕਰ ਸਕਦੇ ਸੀ ਸਾਰੇ ਸੱਜਣਾ ਨੇ ਜ਼ੋਰ ਲਾਇਆ ਆਪਣੇ। ਫਿਰ ਆ ਅਭਿਸ਼ੇਕ ਬਾਈ ਹੈ ਆਪਣਾ ਉੱਤਰਾਖੰਡ ਵਾਲਾ, ਆਰ ਸਟੱਡ ਫਾਰਮ ਦੇ ਮਾਲਕ ਨੇ ਜਿਹੜੇ, ਬਾਈ ਕਹਿੰਦਾ ਵੀ ਆਵੇ ਆਪਾਂ ਨਾ ਮੋਟਰ ਦਾ ਪਾਣੀ ਕੱਢ ਦਿੰਨੇ ਆ ਸਵੀਮਿੰਗ ਪੂਲ ਦਾ, ਵੀ ਉਹਨਾਂ ਨੇ ਮੋਟਰ ਦਾ ਉਹ ਖੋਲਤਾ ਵਾਲ ਜਿਹਾ ਜਿੱਧਰੋਂ ਪਾਣੀ ਨਿਕਲਦਾ। ਫਿਰ ਪਾਣੀ ਨਿਕਲਣਾ ਹੋ ਗਿਆ ਸ਼ੁਰੂ ਤੇ ਅਸੀਂ ਬਹਿ ਗਏ ਬਾਈ ਸਾਈਡ ਤੇ ਹੋ ਕੇ, ਤੇ ਮੇਰੇ ਖਿਆਲ ਕੋਈ ਅੱਧੇ ਘੰਟੇ 'ਚ ਪਾਣੀ ਵੀ ਨਿਕਲ ਗਿਆ। ਘੋੜੇ ਨੇ ਵੀ ਅਸੀਂ ਥੱਲੇ ਸਿੱਟੀਏ, ਥੱਲੇ ਸਲਿੱਪ ਹੋ ਜਾਂਦਾ ਪੈਰ ਜਦੋਂ ਤਾਂ ਘੋੜਾ ਭੱਜ ਕੇ ਆਉਂਦਾ, ਚੜਨ ਲੱਗਦਾ।
ਤੇ ਉਹਦੇ ਪਿਛਲੇ ਪੈਰ ਸਲਿੱਪ ਹੋ ਜਾਂਦੇ ਆ, ਇਸ ਕਰਕੇ ਗੱਦਾ ਅਸੀਂ ਥੱਲੇ ਰੱਖ ਲਿਆ। ਫੇਰ ਬਾਈ ਟਰਾਈ ਮਾਰੀ, ਫੇਰ ਆਵੇ ਵੀਰ ਡਰਾ ਵੀ ਰਿਹਾ ਉਹਨੂੰ ਵੀ ਥੋੜ੍ਹਾ ਜਿਹਾ ਕੋਸ਼ਿਸ਼ ਕਰੇ ਵੀ ਕਿਸੇ ਨਾ ਕਿਸੇ ਤਰੀਕੇ ਜ਼ੋਰ ਮਾਰੇ, ਜਰਕ ਮਾਰੇ ਤੇ ਘੋੜਾ ਬਾਹਰ ਨਿਕਲ ਜੇ। ਪਰ ਨਾ ਗੱਲ ਬਣਦੀ ਦੇਖ ਕੇ ਬਾਈ ਬਹੁਤ ਜ਼ਿਆਦੀਆਂ ਸਕੀਮਾਂ ਲਾਈਆਂ, ਪਰ ਉਹ ਆਂਹਦੇ ਹੁੰਦੇ ਵੀ ਜਦੋਂ ਜਿੰਨਾ ਟਾਈਮ ਜਿਹੜਾ ਲਿਖਿਆ ਨਾ ਤੇ ਉਹ ਹੋਣਾ ਹੀ ਹੈ, ਜਿਹੜੇ ਟਾਈਮ ਤੇ ਲਿਖਿਆ ਉਦੋਂ ਹੀ ਹੋਣਾ। ਸੋ ਸਾਨੂੰ ਘੋੜਾ ਕੱਢਦਿਆਂ ਨੂੰ ਤਕਰੀਬਨ ਘੋੜਾ ਡਿੱਗਿਆ 2:30 ਵਜੇ, ਸਾਨੂੰ ਵੱਜ ਗਏ ਬਾਈ ਰਾਤ ਦੇ 9। ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਵੀ ਵਿਖਾਉਂਦੇ ਆ, ਬਹੁਤ ਟਰਾਈਆਂ ਕੀਤੀਆਂ ਆਵੇ ਸਾਰਿਆਂ ਨੇ। ਅਗਲੇ ਪਾਸਿਓਂ ਬਾਈ ਆਵੇ ਜਿਹੜੇ ਆਪਣੇ ਭਰਾ ਨੇ ਅਭਿਸ਼ੇਕ ਸ਼ਰਮਾ ਜੀ, ਉਹਨਾਂ ਨੇ ਅੱਗੇ ਸ਼ੋਲਡਰ ਫੜਿਆ, ਮਗਰਲੇ ਪਾਸਿਓਂ ਬਾਈਆਂ ਨੇ ਡਰਾਇਆ ਵੀ ਮਾੜਾ ਮੋਟਾ ਵੀ ਇਹਦੇ ਕੋਈ ਜ਼ੋਰ ਦੀ ਵੀ ਨਹੀਂ ਸੀ ਮਾਰਦਾ, ਇਹ ਨਾ ਸੋਚੋ ਵੀ ਖਣੀ ਘੋੜਾ ਕੁੱਟਦੇ ਆ ਜਾਂ ਕੱਢਦੇ ਆ, ਕੱਢਣ ਕਰਕੇ। ਫਿਰ ਬਾਈ ਨੇ ਕੀ ਕੀਤਾ ਵੀ ਬਾਈ ਨੇ ਹਾਈਡਰਾ, ਬਾਈ ਦੇ ਆਪਦੇ ਹੀ ਹਾਈਡਰੇ ਆ, JCB ਵੀ ਆਪਦੀ ਆ, ਬਾਈ ਨੇ ਜਿੱਥੇ ਇਹਨਾਂ ਦਾ ਕੰਮ ਚੱਲਦਾ ਉੱਥੋਂ ਆ ਹਾਈਡਰਾ ਮੰਗਾ ਲਿਆ, JCB ਮੰਗਾ ਲਈ। ਇਹ ਸੋਚਿਆ ਕਿ ਯਾਰ JCB ਨਾਲ ਜਿੱਦਾਂ ਆਪਾਂ ਮੱਝ ਗਾਂ ਕੱਢਦੇ ਆ ਤੇ ਭਾਈ ਲੱਤਾਂ ਨੂੰ ਪਾ ਕੇ ਚਾਰੇ ਲੱਤਾਂ ਬੰਨ੍ਹ ਕੇ ਤਾਂਹ ਚੱਕ ਲਾਂਗੇ ਇਹਨੂੰ। ਉਹ ਸਾਡੇ ਦਿਮਾਗ 'ਚ ਵੀ ਆਈ, ਇੱਕ ਭਰਾ ਵੀ ਬੋਲਿਆ ਵੀ ਵੀਰ ਇਹ ਮੱਝ ਗਾਂ ਤੇ ਹੈ ਨਹੀਂ ਆ ਵੀ ਤੁਸੀਂ ਇਹਨੂੰ ਚੱਕ ਕੇ ਤੇ ਕੱਢ ਲਓਗੇ, ਇਹ ਘੋੜਾ ਹੈ ਤੇ ਘੋੜੇ ਨੇ ਹਿੱਲ ਜੁੱਲ ਕਰਨੀ ਹੈ ਤੇ ਭਾਈ ਤੁਸੀਂ ਇਹਦੇ ਸਗੋਂ ਸੱਟ ਜ਼ਿਆਦੀ ਲਵਾ ਲਓਗੇ। ਵੀ ਇਹ ਵੀ ਸਾਡਾ ਜਿਹੜਾ ਆਈਡੀਆ ਸੀ ਉਹ ਫੇਲ ਹੋ ਗਿਆ। JCB ਵਾਲੇ ਭਰਾ ਨੂੰ ਵੀ ਅਸੀਂ ਕਿਹਾ ਵੀ ਬਾਈ ਤੂੰ ਚੱਲ, ਤੇ ਫਿਰ ਕੋਈ ਨਾ ਕੋਈ ਹੋਰ ਥੋੜ੍ਹਾ ਜਿਹਾ ਸਾਹ ਦਵਾਇਆ ਘੋੜੇ ਨੂੰ, ਸਾਹ ਦਵਾ ਕੇ ਫਿਰ ਤੂੜੀ ਦੀਆਂ ਪੰਡਾਂ, ਭੂਸਾ ਲਿਆਂਦਾ, ਪਰਾਲੀ ਲਿਆਂਦੀ ਤੇ ਥੱਲੇ ਸੁੱਟੀਆਂ ਸੱਤ ਅੱਠ ਪੰਡਾਂ ਅਸੀਂ ਉੱਚਾ ਕੀਤਾ। ਉਹ ਘੋੜੇ ਦੇ ਹੱਲੇ ਵੀ ਉਹ ਚੀਜ਼ਾਂ ਦਿਮਾਗ 'ਚ ਸੀਗੀਆਂ ਵੀ ਮੰਨ ਲਾ ਵੀ ਮੈਂ ਚੜ੍ਹੂੰਗਾ ਤੇ ਜਿੱਦਾਂ ਟਾਈਲਾਂ ਟੁੱਟੀਆਂ ਤੇ ਉਹਦੇ ਦਿਮਾਗ 'ਚ ਆ ਗਈ ਵੀ ਮੇਰੇ ਵੱਜੂਗੀ ਇਹ, ਵੀ ਮੇਰੇ ਸੱਟ ਲੱਗੂਗੀ, ਕਿਉਂਕਿ ਤੁਹਾਨੂੰ ਪਤਾ ਜਿਹੜਾ ਇੱਕ ਘੋੜਾ ਹੈ ਇਹ ਇਨਸਾਨ ਨਾਲੋਂ ਵੀ ਜ਼ਿਆਦਾ ਸੁਰਤ ਰੱਖਦਾ ਹੈ ਪਰਮਾਤਮਾ ਵੱਲੋਂ। ਫਿਰ ਇੱਕ ਭਰਾ ਨੇ ਆਈਡੀਆ ਦਿੱਤਾ, ਅਗਲੀਆਂ ਲੱਤਾਂ ਇਹਦੀ ਇੱਕ ਲੱਤ ਬੰਨ੍ਹੀ, ਇੱਕ ਲੱਤ ਬੰਨ੍ਹ ਕੇ ਅਗਲੇ ਪਾਸੇ ਨੂੰ ਖਿੱਚਣ ਦੀ। ਆ ਦੇਖੋ ਭਰਾ ਹੋਣੀਂ ਕੋਸ਼ਿਸ਼ ਕਰਦੇ ਪਏ ਆ ਤੇ ਘੋੜਾ ਵੀ ਆਪਦੀ ਵੱਲੋਂ ਟਰਾਈ ਮਾੜੀ ਮੋਟੀ ਮਾਰਦਾ। ਫਿਰ ਬਾਈ ਨੇ ਆਵੇ ਡਰਾਇਆ ਵੀ ਤੇ ਘੋੜਾ ਆ ਨਿਕਲ ਗਿਆ। ਫਿਰ ਘੋੜਾ ਸਾਰੇ ਭਰਾਵਾਂ ਨੇ ਜਦੋਂ ਘੋੜਾ ਨਿਕਲ ਗਿਆ ਬਾਈ, ਕੀ 7-8 ਘੰਟਿਆਂ ਦੀ ਮਿਹਨਤ ਸੀ, ਉਹ ਰੰਗ ਲਿਆਂਦੀ ਸਾਰੇ।